ਹੈਪੀ ਹੋਲੀ ਬਾਈ ਸਾਰਿਆਂ ਨੂੰ, ਹੈਪੀ ਹੋਲੀ।
ਉਹ ਮਾਸੀ ਲਈ।
ਹੈਪੀ ਹੋਲੀ ਬਾਈ, ਹੈਪੀ ਹੋਲੀ ਬਾਈ, ਹੈਪੀ ਹੋਲੀ ਸਾਰਿਆਂ ਨੂੰ। ਹੋਲੀ ਦੀਆਂ ਲੱਖ ਲੱਖ ਵਧਾਈਆਂ ਸਾਰਿਆਂ ਨੂੰ। ਹੋਲੀ ਦਾ ਤਿਉਹਾਰ ਚੱਲ ਰਿਹਾ ਹੈ, ਚਿੱਲ ਫੈਲ ਕਰ ਰਹੇ ਨੇ ਬੱਚੇ, ਇੰਜੋਏ ਕਰ ਰਹੇ ਨੇ।
ਉਹ ਸੀਸਾ ਦੇਖੀ ਨੂਰੀ।
ਆ ਗਈ, ਆ ਗਈ, ਖੇਡੀ ਜਾਂਦੀ ਹੁੰਦੀ।
ਹੋਲੀ ਦੀਆਂ ਮੁਬਾਰਕਾਂ ਬਾਈ ਸਾਰਿਆਂ ਨੂੰ। ਹੋਲੀ ਚੱਲ ਰਿਹਾ ਬਾਈ, ਹੋਲੀ। ਹੋਲੀ ਦੀਆਂ ਮੁਬਾਰਕਾਂ ਬਾਈ ਲੱਖ ਲੱਖ।
ਫਿਕਰ ਨਾ ਕਰੋ, ਸਾਡੇ ਕੋਲ ਇੱਕ ਆਹ ਤਰਸੇਮ ਦੀ ਕੁੜੀ ਹੈ, ਦੋ।
ਹੋਲੀ ਓਏ, ਹੋਲੀ ਓਏ, ਹੋਲੀ ਓਏ, ਰੰਗ ਵਰਸੇ ਹੋਲੀ ਰੇ।
ਉਹ ਰੰਗ ਵਾਲਾ ਪਾਣੀ ਹੈ, ਇਹ ਨਾ ਲਵੋ ਤੁਸੀਂ, ਇੱਥੇ
ਹਰਬਲ ਲਾ ਲੋ ਓਏ। ਕਲਰ ਰੰਗਾ ਇਹਨਾਂ ਚ ਨਾ ਪਾ ਦਿਓ। ਇਧਰ ਬਾਲਟੀ ਨੂਰ। होली के रंग हैं, बरसे हैं लड़कियों के साथ। उधर रंग लग रहे हैं बाड़े में। ओ रंग दी है भाभी, हमारी वाइफ ने भाभी रंग दी है। हमारी वाइफ ਵਿੱਕੀ ਰੀ ਆਉਂਦੇ ਨੇ।
ਹੈ। ਆ ਵੇ ਸਾਡੀ ਭੈਣ ਇੱਕ ਆਉਂਦੀ ਹੈ।
ਲਾ ਲਾ ਦੋ।
ਢਿੱਡ ਤੋਂ ਸ਼ਰਟ ਤੋਂ।
ਲੈ ਮਾਮਾ, ਹੈਪੀ ਹੋਲੀ, ਤੂੰ ਵੀ ਲਾ ਲੈ।
ਇਧਰ ਕਰੀ ਮਾੜਿਆ। ਹੋਲੀ ਓਏ, ਓ ਮੇਰੇ ਜੱਸੀ ਉਰੀ ਆ ਗਈ ਉਧਰ, ਜੱਸੀ ਉਰੀ ਆ ਗਈ। ਬਾਰੀ ਲਵਾ ਲਿਓ ਜੱਸੀ, ਇਹਨੂੰ ਕੈਮਰੇ ਨੂੰ ਬੰਦ ਕਰ ਦੇ।
ਇੱਧਰ ਦੇਖੋ।
ਹੋਲੀ ਓਏ, ਹੋਲੀ ਓਏ, ਹੋਲੀ ਓਏ, ਹੋਲੀ ਓਏ, ਹੋਲੀ ਓਏ।
ਮਜ਼ਾ ਤਾਂ ਹੀ ਆਉਂਦਾ।
ਹੈਪੀ ਹੋਲੀ ਜੀ ਸਾਰਿਆਂ ਨੂੰ। ਅੱਜ ਅਸੀਂ ਖੇਡ ਰਹੇ ਹਾਂ ਜੀ ਹੈਪੀ ਹੋਲੀ। ਅੱਧੇ ਪਿੰਡ ਨੂੰ ਤਾਂ ਜੀ ਰੰਗ ਤਾ, ਇਹ ਰੰਗ ਹੀ ਹੋਰ ਚੱਕ ਕੇ ਲੈ ਕੇ ਜਾਂਦੇ ਆ। ਆਹ ਦੇਖੋ ਜੀ, ਆਹ ਦੇਖੋ ਜੀ, ਆਹ ਦੇਖੋ ਜੀ।
ਓਹੋ, ਠੰਡਾ ਸੀਗਾ ਸੱਚੀ, ਰੰਗ ਖਰਾਬ ਕਰਨਾ ਆਉਂਦਾ ਹੈ।
ਠੰਡਾ ਸੀਗਾ ਪਾਣੀ।
ਗੁੜੀਆ ਸੀ।
ਆ ਸੌ ਖਾ ਗੋਹੇ।
ਨਹੀਂ।
ਮੇਰੇ ਤੇ ਚਾਚੀ ਰੰਗ।
ਮੈਂ ਤੂੰ ਤੂੰ ਰੰਗ ਬੜਾ ਖਰਾਬ ਕਰਨਾ ਹੈ।
ਨਾ ਰੰਗ ਨਾ ਲਾ ਦੀਦੀ ਵਰਗੇ ਨਾਲ।
ਤਾਂ ਤਾਂ ਨਹੀਂ ਫੁੱਟਦੇ, ਫੁੱਟਦੇ ਨਹੀਂ ਪੁੱਤ ਇਹ। ਲੈ ਕੱਢ।
ਆ ਵੇ ਸਾਡੀ ਭੈਣ ਇੱਕ ਆਉਂਦੀ ਹੈ।
ਲਾ ਲਾ ਦੋ।
ਲੈ ਮਾਸੀ। ਢਿੱਡ ਤੋਂ ਸ਼ਰਟ ਤੋਂ ਉੱਤੇ ਕਰਕੇ।
ਲੈ ਮਾਮਾ, ਹੈਪੀ ਹੋਲੀ। ਤੂੰ ਵੀ ਲਾ ਲੈ।
ਇਧਰ ਕਰੀ ਮਾੜਿਆ। ਹੋਲੀ ਓਏ ਹੋ ਮੇਰੇ ਜੱਸੀ ਉਰੀ ਆ ਗਈ, ਉਧਰ ਜੱਸੀ ਉਰੀ ਆ ਗਈ। ਬਾਰੀ ਲਵਾ ਲਿਓ ਜੱਸੀ, ਇਹਨੂੰ ਕੈਮਰੇ ਨੂੰ ਬੰਦ ਕਰ ਦੇ।
ਇੱਧਰ ਦੇਖੋ।
ਹੋਲੀ ਓਏ, ਹੋਲੀ ਹੋਲੀ ਓਏ, ਹੋਲੀ ਓਏ, ਹੋਲੀ ਓਏ, ਹੋਲੀ ਓਏ।
ਮਜ਼ਾ ਤਾਂ ਹੀ ਆਉਂਦਾ।
ਹੈਪੀ ਹੋਲੀ ਜੀ ਸਾਰਿਆਂ ਨੂੰ। ਅੱਜ ਅਸੀਂ ਖੇਡ ਰਹੇ ਹਾਂ ਜੀ ਹੈਪੀ ਹੋਲੀ। ਅੱਧੇ ਪਿੰਡ ਨੂੰ ਤਾਂ ਜੀ ਰੰਗ ਤਾ, ਇਹ ਰੰਗ ਹੀ ਹੋਰ ਚੱਕ ਕੇ ਲੈ ਕੇ ਜਾਂਦੇ ਆ। ਆਹ ਦੇਖੋ ਜੀ, ਆਹ ਦੇਖੋ ਜੀ, ਆਹ ਦੇਖੋ ਜੀ।
ਓਹੋ, ਠੰਡਾ ਸੀਗਾ ਸੱਚੀ, ਰੰਗ ਖਰਾਬ ਕਰਨਾ ਆਉਂਦਾ ਹੈ।
ਠੰਡਾ ਸੀਗਾ ਪਾਣੀ।
ਆ ਸੌ ਖਾ ਗੋਹੇ।
ਨਹੀਂ।
ਮੇਰੇ ਤੇ ਚਾਚੀ ਰੰਗ।
ਮੈਂ ਤੂੰ ਤੂੰ ਰੰਗ ਬੜਾ ਖਰਾਬ ਕਰਨਾ ਹੈ।
ਨਾ ਨਾ, ਰੰਗ ਨਾ ਲਾ ਦੀਦੀ ਵਰਗੇ ਨਾ ਲਾ।
ਤਾਂ ਤਾਂ ਨਹੀਂ ਫੁੱਟਦੇ, ਫੁੱਟਦੇ ਨਹੀਂ ਪੁੱਤ ਇਹ।